ਘਰਾਂ ਦੇ ਵਿੱਚ ਕਲੇਸ਼ ਦੇਖਣ ਨੂੰ ਮਿਲਦਾ, ਚਾਹੇ ਉਹ ਪਤੀ ਪਤਨੀ ਦੀ ਲੜਾਈ ਹੋਵੇ, ਕਿਵੇਂ ਖਤਮ ਕੀਤਾ ਜਾ ਸਕਦਾ?
ਜੀ। ਸਮੱਸਿਆ ਕਈ ਵਾਰੀ ਇੰਨੀ ਵੱਡੀ ਨਹੀਂ ਹੁੰਦੀ, ਸਮਝ ਦੀ ਘਾਟ ਘੱਟ ਜ਼ਿਆਦਾ ਸਮੱਸਿਆ ਹੁੰਦੀ ਹੈ। ਤੁਹਾਡੇ ਨਾ ਸੁਭਾਅ ਵੱਖੋ ਵੱਖਰੇ ਹੁੰਦੇ ਆ। ਤੁਹਾਡੀ ਇਹ ਪ੍ਰਾਪਤੀ ਹੈ ਕਿ ਤੁਸੀਂ ਇੱਕ ਦੂਜੇ ਦੇ ਸੁਭਾਅ ਨੂੰ ਕਿਵੇਂ ਸਮਝਦੇ ਹੋ। ਕਿ ਸਾਡੀ ਸਮੱਸਿਆ ਇਹ ਹੈ ਵੀ ਅਸੀਂ ਫਿਊਡਲ ਮਾਨਸਿਕਤਾ ਦੇ ਸ਼ਿਕਾਰ ਹਾਂ। ਜਦੋਂ ਬੰਦਾ ਬੋਲਦਾ ਨਾ ਤੇ ਜਨਾਨੀ ਬੋਲਣੀ ਨਹੀਂ ਚਾਹੀਦੀ, ਇਹ ਕਿਸ ਤਰ੍ਹਾਂ ਸੰਭਵ ਹੈ? ਜੇ ਜਨਾਨੀ ਬੋਲਦੀ ਹੈ ਤੇ ਜਦ ਨਹੀਂ ਬੋਲਣੀ ਚਾਹੀਦੀ। ਜਨਾਨੀ ਦੀ ਦਰਜੀ ਗੁੱਤ ਪਿੱਛੇ ਮੱਤ ਹੈ, ਤੇ ਉਹਨੂੰ ਪੁੱਛੇ ਵੀ ਬੰਦੇ ਨੂੰ ਵੀ ਤੇਰੇ ਭਾਈ ਦਾੜ੍ਹੀ 'ਚ ਮੱਤ ਹੈ। Punjab ਦਾ ਬੰਦਾ ਤਾਂ ਮੈਨੂੰ ਐਂ ਲੱਗਦਾ ਵੀ ਆਪਦਾ ਚਾਹ ਵਾਲਾ ਗਲਾਸ ਪੀ ਕੇ ਗਲਾਸ ਵੀ ਨਹੀਂ ਧੋਂਦਾ, ਤੇ ਬੰਦਾ ਉਹ ਕਹੇ ਯਾਰ ਇਹ ਜਨਾਨੀ ਮੇਰੀ ਬਹੁਤ ਮਾੜੀ ਹੈ। ਧੀਆਂ ਪੁੱਤਾਂ ਦੀ ਇੱਕ ਸਮੱਸਿਆ ਵਿਚਾਰਾਂ ਦੀ, ਉਹਨੂੰ ਅੱਜ ਦੇ ਵਿਗਿਆਨਕ ਯੁੱਗ ਦੇ ਵਿੱਚ ਨਾ ਵਿਗਿਆਨ ਐਡਵਰਟਾਈਜ਼ਮੈਂਟ ਰਾਹੀਂ ਰਿਸ਼ਤਿਆਂ ਵਿੱਚ ਦੁਫਾੜ ਪਾਤਾ। ਉਸੇ ਬੱਚੇ ਨੂੰ ਕੋਈ ਕਿਤਾਬ ਚੱਕ ਲੈ, ਕਿਤਾਬ ਤਾਂ ਚੱਕਣ ਨੂੰ ਤਿਆਰ ਨਹੀਂ, ਮੋਬਾਈਲ ਤੇ ਪਾਗਲ ਹੋਇਆ ਰਹਿੰਦਾ।
ਚਾਹੇ ਉਹ ਅਰੇਂਜ ਮੈਰਿਜ ਹੋਵੇ, ਚਾਹੇ ਉਹ ਲਵ ਮੈਰਿਜ ਹੋਵੇ, ਕੁਝ ਸਮਾਂ ਤਾਂ ਸਭ ਕੁਝ ਠੀਕ ਰਹਿੰਦਾ, ਪਰ ਥੋੜ੍ਹੇ ਸਮੇਂ ਬਾਅਦ ਹੀ ਮਨਮੁਟਾਵ ਸ਼ੁਰੂ ਹੋ ਜਾਂਦੇ ਆ, ਲੜਾਈ ਝਗੜੇ ਸ਼ੁਰੂ ਹੋ ਜਾਂਦੇ ਆ।
ਮੰਨ ਕੇ ਤੁਰੇ ਕਿ ਹਰ ਗੱਲ 'ਚ ਬੰਦਾ ਆਪਣੇ ਆਪ ਨੂੰ ਇਹ ਸਮਝੇ ਕਿ ਮੈਂ ਇਕੱਲਾ ਹੀ ਠੀਕ ਹਾਂ, ਘਰ ਦਾ ਦੂਜਾ ਕਈ ਵਾਰੀ ਦੂਜੇ ਵੀ ਠੀਕ ਹੁੰਦੇ ਆ। ਇੱਕ ਪੰਜਾਬੀ ਦਾ ਮੁਹਾਵਰਾ ਵੀ ਨਿਆਣਾ ਗੱਲ ਕਰੇ ਸਿਆਣਾ ਖਿਆਲ ਕਰੇ। ਕਈ ਵਾਰੀ ਨਿਆਣੇ ਦੀ ਗੱਲ ਵੀ ਬਹੁਤ ਵਧੀਆ ਹੁੰਦੀ ਹੈ। ਮੈਂ ਹਾਂ ਤਿਹੱਤਰ ਚੁਹੱਤਰ ਸਾਲ ਦੀ ਉਮਰ ਵੀ ਬਹੁਤੀਆਂ ਗੱਲਾਂ ਨੂੰ ਮਨ ਤੇ ਲਾਉਣ ਦੀ ਲੋੜ ਨਹੀਂ। ਰਿਸ਼ਤਿਆਂ ਦੇ ਕਰਕੇ, ਆਪਦੇ ਨਿੱਘ ਦੇ ਕਰਕੇ ਕਿਸੇ ਦੂਜੇ ਨੂੰ ਅੱਗ 'ਚ ਨਹੀਂ ਝੋਕਣਾ ਚਾਹੀਦਾ। ਇਹ ਸਾਡੇ 'ਚ ਹਿਊਮਨ ਟੱਚ, ਮਨੁੱਖੀ ਕਦਰਾਂ ਕੀਮਤਾਂ, ਮਨੁੱਖੀ ਹਮਦਰਦੀ ਹੋਣੀ ਚਾਹੀਦੀ।
ਸਤਿ ਸ਼੍ਰੀ ਅਕਾਲ, the city headlines ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾਤ। ਅਕਸਰ ਆਮ ਤੌਰ ਤੇ ਘਰਾਂ ਦੇ ਵਿੱਚ ਥੋੜ੍ਹਾ ਬਹੁਤ ਮਨਮੁਟਾਵ ਜਿਹੜਾ ਉਹ ਚੱਲਦਾ ਰਹਿੰਦਾ, ਘਰੇਲੂ ਕਲੇਸ਼ ਚੱਲਦਾ ਰਹਿੰਦਾ। ਲੋਕਾਂ ਦੇ ਮੂੰਹੋਂ ਸੁਣਿਆ ਵੀ ਹੋਊਗਾ ਕਿ ਅਕਸਰ ਜਿਹੜੇ ਦੋ ਭਾਂਡੇ ਹੁੰਦੇ ਨੇ ਉਹ ਖੜਕਦੇ ਰਹਿੰਦੇ ਨੇ। ਪਰ ਆਖਿਰ ਇਸ ਕਲੇਸ਼ ਨੂੰ, ਘਰੇਲੂ ਕਲੇਸ਼ ਨੂੰ ਖਤਮ ਕਿਸ ਤਰੀਕੇ ਨਾਲ ਕੀਤਾ ਜਾ ਸਕਦਾ ਹੈ? ਆਖਿਰ ਕਿਵੇਂ ਇੱਕ ਪਰਿਵਾਰ ਦੇ ਵਿੱਚ ਪਿਆਰ ਦੇ ਨਾਲ ਰਿਹਾ ਜਾ ਸਕਦਾ ਹੈ? ਅੱਜ ਇਸ ਸੰਬੰਧ ਵਿੱਚ ਜਾਣਕਾਰੀਆਂ ਮੇਰੇ ਨਾਲ ਸਾਂਝੀਆਂ ਕਰਨਗੇ bapu balkaur singh ਗਿੱਲ। ਬਾਪੂ ਜੀ ਬੈਠੇ ਨੇ, ਗੱਲਬਾਤ ਕਰਦੇ ਹਾਂ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ। ਹਾਂਜੀ
ਬਾਪੂ ਜੀ, ਜਿਵੇਂ ਕਿ ਮੈਂ ਸਵਾਲ ਕੀਤਾ ਹੈ ਕਿ ਅਕਸਰ ਹੀ ਘਰਾਂ ਦੇ ਵਿੱਚ ਕਲੇਸ਼ ਦੇਖਣ ਨੂੰ ਮਿਲਦਾ, ਚਾਹੇ ਉਹ ਪਤੀ ਪਤਨੀ ਦੀ ਲੜਾਈ ਹੋਵੇ, ਚਾਹੇ ਆਮ ਕੋਈ ਵੱਡੀ ਫੈਮਿਲੀ ਹੋਵੇ, ਤਾਂ ਮਨ ਮੁਟਾਵ ਮਾੜਾ ਮੋਟਾ ਚੱਲਦਾ ਰਹਿੰਦਾ।
ਜੀ।
ਕਈ ਵਾਰ ਤੇ ਕਲੇਸ਼ ਬਹੁਤ ਭਿਆਨਕ ਧਾਰਨ ਰੂਪ ਜਿਹੜਾ ਕਰ ਲੈਂਦਾ।
ਕਰ
ਤੇ ਬਾਪੂ ਜੀ ਕਿਵੇਂ ਦੇਖਦੇ ਹੋ, ਕਿਵੇਂ ਖਤਮ ਕੀਤਾ ਜਾ ਸਕਦਾ? ਕਿਉਂਕਿ ਤੁਹਾਡੇ ਕੋਲ ਤਜਰਬਾ ਬਹੁਤ ਹੈ, ਅਕਸਰ ਹੀ ਤੁਸੀਂ ਮੰਨ ਲਓ ਲੋਕਾਂ ਦੇ ਹਿੱਤ ਦੀ ਗੱਲ ਕਰਦੇ ਹੋ, ਤੇ ਇਹ ਜੋ ਆਪਣਾ ਟੌਪਿਕ ਹੈ ਕਿਵੇਂ ਖਤਮ ਕੀਤਾ ਜਾ ਸਕਦਾ?
ਜੀ।
ਕੋਈ
ਇਹ ਬੇਟਾ ਇਸ ਤਰ੍ਹਾਂ ਹੈ, ਇਹ ਸਮਾਜਿਕ ਤੌਰ ਤੇ ਪਰਿਵਾਰਕ ਇਹ ਸਮੱਸਿਆ ਹੈ। ਸਮਾਜ ਦੇ ਵਿੱਚ ਪਰਿਵਾਰਕ ਸਮੱਸਿਆ। ਪਰਿਵਾਰ ਦੇ ਵਿੱਚ ਕੀ ਹੁੰਦਾ? ਪਤੀ ਪਤਨੀ, ਧੀ ਪੁੱਤ, ਮਾਂ ਬਾਪ, ਪੰਛੀ ਇਹ ਬੰਦਿਆਂ ਦੇ ਪਰਿਵਾਰ ਦੇ ਵਿੱਚ ਅਕਸਰ ਇਹ ਵੇਖਿਆ ਜਾਂਦਾ। ਪਰ ਸਮੱਸਿਆ ਕਈ ਵਾਰੀ ਇੰਨੀ ਵੱਡੀ ਨਹੀਂ ਹੁੰਦੀ, ਸਮਝ ਦੀ ਘੱਟ ਘੱਟ ਜ਼ਿਆਦਾ ਸਮੱਸਿਆ ਹੁੰਦੀ ਹੈ। ਮੰਨ ਲਓ ਤੁਹਾਡੇ ਕਈ ਵਾਰੀ ਤਾਂ ਤੁਹਾਡੇ ਨਾ ਸੁਭਾਅ ਵੱਖਰੋ ਵੱਖਰੇ ਹੁੰਦੇ ਆ, ਘਰ ਵਾਲੀ ਦਾ ਸੁਭਾਅ ਵੱਖਰਾ, ਤੁਹਾਡਾ ਵੱਖਰਾ। ਤੁਹਾਡੀ ਇਹ ਪ੍ਰਾਪਤੀ ਹੈ ਕਿ ਤੁਸੀਂ ਇੱਕ ਦੂਜੇ ਦੇ ਸੁਭਾਅ ਨੂੰ ਕਿਵੇਂ ਸਮਝਦੇ ਹੋ। ਇੱਕ ਪੱਕੀ ਗੱਲ ਹੈ ਵੀ ਤੁਹਾਡਾ ਵੀ ਕਿਰਦਾਰ ਬਹੁਤ ਵਧੀਆ, ਘਰ ਵਾਲੀ ਦਾ ਕਿਰਦਾਰ ਵੀ ਬਹੁਤ ਵਧੀਆ। ਜਦੋਂ ਦੋ ਕਿਰਦਾਰ ਵਧੀਆ ਹੋ ਕੇ ਤੇ ਫਿਰ ਕੋਈ ਕਿਸੇ ਪ੍ਰਕਾਰ ਦੀ ਮਿਸ ਅੰਡਰਸਟੈਂਡਿੰਗ ਜਿਹੜੀ ਹੈਗੀ ਉਹ ਤਾਂ ਦੂਰ ਕਰਨੀ ਬਹੁਤ ਸੌਖੀ ਹੈ। ਗੰਦੇ ਕਿਰਦਾਰ ਦੇ ਨਾਲ ਸਮਝੌਤਾ ਕਰਨਾ ਤਾਂ ਬਹੁਤ ਔਖਾ ਹੁੰਦਾ, ਪਰ ਦੋ ਚੰਗੇ ਕਿਰਦਾਰ ਵਾਲੇ ਬੰਦੇ ਜਿਹੜੀ ਤੁਹਾਡੇ ਮਨ ਦਾ ਦੂਈ ਦਬਾਇਸ਼ ਹੈ ਉਹਨੂੰ ਸਮਝਣਾ ਚਾਹੀਦਾ ਔਰ ਫਿਰ ਉਹ ਦੂਰ ਹੋ ਜਾਂਦਾ। ਇਹ ਇੱਕ ਸਾਡੀ ਸਮੱਸਿਆ ਹੈ ਵੀ ਅਸੀਂ ਫਿਊਡਲ ਮਾਨਸਿਕਤਾ ਦੇ ਸ਼ਿਕਾਰ ਹਾਂ ਆਮ ਤੌਰ 'ਤੇ, ਵੀ ਜਦੋਂ ਬੰਦਾ ਬੋਲਦਾ ਨਾ ਤੇ ਜਨਾਨੀ ਬੋਲਣੀ ਨਹੀਂ ਚਾਹੀਦੀ। ਇਹ ਕਿਸ ਤਰ੍ਹਾਂ ਸੰਭਵ ਹੈ? ਜੇ ਜਨਾਨੀ ਬੋਲਦੀ ਹੈ ਤੇ ਜਦ ਨਹੀਂ ਬੋਲਣੀ ਚਾਹੀਦੀ। ਕਮਾਲ ਹੈ, ਹੈਂ? ਜਨਾਨੀ ਦੀ ਤਰਜੀਹ ਗੁੱਤ ਪਿੱਛੇ ਮੱਤ ਹੈ, ਤੇ ਉਹਨੂੰ ਪੁੱਛੇ ਵੀ ਬੰਦੇ ਨੂੰ ਵੀ ਤੇਰੇ ਭਾਈ ਦਾੜ੍ਹੀ 'ਚ ਮੱਤ ਹੈ, ਠੀਕ ਹੈ ਨਾ? ਗੁੱਤ ਪਿੱਛੇ ਮੱਤ ਨਹੀਂ ਹੁੰਦੀ, ਮੱਤ ਤਾਂ ਦਿਮਾਗ 'ਚ ਹੀ ਹੁੰਦੀ ਹੈ। ਸਿਰਫ ਮਾਨਸਿਕਤਾ ਇਹ ਹੈ ਕਿ ਅਸੀਂ ਜਨਾਨੀ ਨੂੰ ਫਿਊਡਲ ਮਾਨਸਿਕਤਾ ਦੇ ਕਰਕੇ, ਫਿਊਡਲ ਮਾਨਸਿਕਤਾ, ਜਗੀਰੂ ਮਾਨਸਿਕਤਾ ਤੇ ਪਿੱਤਰੀ ਪ੍ਰਧਾਨ ਸਮਾਜ ਕਰਕੇ ਅਸੀਂ ਜਨਾਨੀ ਦਾ ਕਈ ਵਾਰੀ ਨਾ ਉਹਦੀ ਬਣਦਾ ਸਤਿਕਾਰ ਨਹੀਂ ਦਿੰਦੇ। ਹਾਲਾਂਕਿ ਘਰ ਦੀਆਂ ਜਨਾਨੀਆਂ ਕੰਮ ਬਹੁਤ ਕਰਦੀਆਂ, ਇਹ 'ਚ ਕੋਈ ਦੋ ਰਾਵਾਂ ਨਹੀਂ। ਬੰਦਾ ਤੜਕੇ ਉੱਠ ਕੇ ਕੀ ਕੰਮ ਕਰਦਾ ਪੁੱਛਣ ਵਾਲਾ? ਕੁਛ ਨਹੀਂ ਕਰਦਾ। ਉਹ ਕਦੇ ਚਾਹ ਬਣਾ, ਕਦੇ ਭਾਂਡੇ ਮਾਂਜ, ਕਦੇ ਬੌਕਰ ਲਾ, ਕਿਤੇ ਪੋਚੇ ਲਾ, ਕਿਤੇ ਘਰ ਦੀ ਸਫਾਈ, ਕਦੇ ਕੱਪੜੇ ਧੋ, ਫਿਰ ਰੋਟੀ ਪਕਾਉਣਾ, ਫਿਰ ਚਾਹ ਬਣਾ ਲਓ, ਫਿਰ ਭਾਂਡੇ ਧੋ ਲਓ। ਸਾਰਾ ਦਿਨ ਭਾਂਡੇ ਖੜਕੀ ਜਾਂਦੇ ਰਸੋਈ ਦੇ। ਅਤੇ ਬੰਦੇ ਨੇ ਤਾਂ ਮੇਰੇ ਖਿਆਲ ਅੱਜ ਤੱਕ ਕਿਸੇ ਨੇ ਰੋਟੀ ਪਕਾਈ ਨਹੀਂ ਅਤੇ ਨਾ ਤਵਾ ਧੋਤਾ, ਨਾ ਉਹਨੇ ਕਿਤੇ। Punjab ਦਾ ਬੰਦਾ ਤਾਂ ਮੈਨੂੰ ਐਂ ਲੱਗਦਾ ਵੀ ਆਪਦਾ ਚਾਹ ਵਾਲਾ ਗਲਾਸ ਪੀ ਕੇ ਗਲਾਸ ਵੀ ਨਹੀਂ ਧੋਂਦਾ। ਅਤੇ ਬੰਦਾ ਉਹ ਕਹੇ ਯਾਰ ਇਹ ਜਨਾਨੀ ਮੇਰੀ ਬਹੁਤ ਮਾੜੀ ਹੈ, ਚੰਗੀ ਤਰ੍ਹਾਂ ਗੱਲ ਹੀ ਨਹੀਂ ਕਰਦੀ। ਇਹ ਫਿਰ ਕਿੱਡੀ ਮਾੜੀ ਗੱਲ ਹੈ। ਜਨਾਨੀ ਗੱਲ ਕਰਦੀ ਹੈ, ਸਮਝਣ ਦੀ ਕੋਸ਼ਿਸ਼ ਕਰੋ, ਉਹਦੇ ਸਹਿਯੋਗੀ ਬਣੋ। ਸਹਿਯੋਗੀ ਬਣਾਂਗੇ, ਆਪਣੇ ਆਪ ਹੀ ਕਲੇਸ਼ ਹੈ ਜਿਹੜਾ ਉਹ ਘੱਟ ਜਾਂਦਾ। ਕਈ ਵਾਰੀ ਥੋੜ੍ਹਾ ਧੀਆਂ ਪੁੱਤਾਂ ਨਾਲ ਮਤਭੇਦ ਹੋ ਜਾਂਦਾ। ਧੀਆਂ ਪੁੱਤਾਂ ਦੀ ਇੱਕ ਸਮੱਸਿਆ ਵਿਚਾਰਾਂ ਦੀ, ਉਹਨੂੰ ਅੱਜ ਦੇ ਵਿਗਿਆਨਕ ਯੁੱਗ ਦੇ ਵਿੱਚ ਨਾ ਵਿਗਿਆਨ ਐਡਵਰਟਾਈਜ਼ਮੈਂਟ ਰਾਹੀਂ ਰਿਸ਼ਤਿਆਂ ਵਿੱਚ ਦੁਫਾੜ ਪਾਤਾ। ਜਿਵੇਂ ਮੋਬਾਈਲ 'ਤੇ ਸਾਰਾ ਦਿਨ ਲਾਈ ਰੱਖਣਾ, ਉਸੇ ਬੱਚੇ ਨੂੰ ਕੋਈ ਕਿਤਾਬ ਚੱਕ ਲੈ, ਕਿਤਾਬ ਤਾਂ ਚੱਕਣ ਨੂੰ ਤਿਆਰ ਨਹੀਂ, ਮੋਬਾਈਲ 'ਤੇ ਪਾਗਲ ਹੋਇਆ ਰਹਿੰਦਾ ਸਾਰਾ ਦਿਨ। ਅਤੇ ਜੇ ਇਹ ਚੀਜ਼ ਨੂੰ ਸਮਝਾਇਆ ਜਾਵੇ ਵੀ ਮੋਬਾਈਲ ਦੇ ਵਿੱਚ ਸੂਚਨਾ ਅਤੇ ਚੇਤ ਤਾਂ ਚੇਤਨਾ ਤਾਂ ਹੋ ਸਕਦੀ ਹੈ, ਅਤੇ ਮੋਬਾਈਲ ਦਾ ਰੋਮਾਂਸ ਦਾ ਸ਼ਿਕਾਰ ਜਿਹੜਾ ਬੱਚੇ ਨੂੰ ਅਕਸਰ ਕੀਤਾ ਜਾਂਦਾ, ਉਹ ਤੋਂ ਬਚਾਉਣਾ ਚਾਹੀਦਾ। ਇਹ ਐਡਵਰਟਾਈਜ਼ਮੈਂਟ ਹੈ ਜਿਹੜੀ ਨਾ, ਅੱਜ ਦਾ ਜਿਹੜਾ ਸਰਮਾਏਦਾਰੀ ਨਿਜ਼ਾਮ ਹੈ, ਉਹ ਵੀ ਤੁਹਾਡੇ ਰਿਸ਼ਤਿਆਂ ਨੂੰ ਤੋੜਦਾ। ਅਤੇ ਇਹ ਚੀਜ਼ ਦੀ ਵੀ ਆਪਾਂ ਨੂੰ ਸਮਝ ਹੋਣੀ ਚਾਹੀਦੀ ਹੈ, ਅਤੇ ਫਿਰ ਆਪਾਂ ਘੱਟ ਬੱਚਿਆਂ ਨੂੰ ਵੀ ਘੱਟ ਤਾੜਾਂਗੇ। ਹਾਂ, ਗਲਤੀ ਹੁੰਦੀ ਹੈ, ਪਿਆਰ ਨਾਲ ਸਮਝਾਇਆ ਜਾ ਸਕਦਾ। ਕਦੇ ਕਦੇ ਪੈਰ ਦਾ ਦਬਕਾ ਵੀ ਮਾਰਿਆ ਜਾਂਦਾ। ਤੁਹਾਨੂੰ ਪਤਾ ਵੀ ਪਹਿਲਾਂ ਬਜ਼ੁਰਗ ਜੇ ਕੋਈ ਜਵਾਕ ਜ਼ਿਆਦਾ ਚੌੜ ਕਰਦੇ ਨਾ, ਉਹ ਲਲਕਾਰਾ ਮਾਰ ਕੇ ਚਲਾਵਾਂ ਛੱਤਰ ਮਾਰਦੇ ਸੀ। ਸ਼ਰਾ ਛੱਤਰ ਥੋੜ੍ਹੇ ਵੱਜਦਾ ਨਹੀਂ ਸੀ, ਪਰ ਕੰਧ 'ਚ ਵੱਜਦਾ, ਉਹਦਾ ਖੜਕਾ ਬਹੁਤ ਹੁੰਦਾ। ਦੋ ਜਣੇ ਹੁੰਦੇ, ਭੱਜ ਲਓ ਭੱਜ ਲਓ ਭਾਈ, ਥੋੜ੍ਹੇ ਬਾਹਲੀਆਂ ਪੈਣਗੀਆਂ, ਤੁਸੀਂ ਚੌੜ ਕਰਦੇ, ਜਵਾਕ ਭੱਜ ਜਾਂਦੇ। ਨਾਲੇ ਛੱਤਰ ਵੀ ਨਹੀਂ ਮਾਰਿਆ, ਭੈ ਵੀ ਹੋ ਗਿਆ, ਜਵਾਕਾਂ ਨੂੰ ਵੀ ਕੁਝ ਨਹੀਂ ਕਿਹਾ, ਦੁਬਾਰੇ ਚੌੜ ਵੀ ਨਹੀਂ ਕੀਤੀ। ਇਸ ਪ੍ਰਕਾਰ ਦੇ ਕਈ ਇਹੋ ਜਿਹੀਆਂ ਨਿੱਕੀ ਨਿੱਕੀਆਂ ਗੱਲਾਂ ਲਾਗੂ ਹੁੰਦੀਆਂ ਪਰਿਵਾਰ ਦੇ ਵਿੱਚ, ਪਰ ਪਿਆਰ ਤੇ ਸਤਿਕਾਰ ਨਾਲ ਜਿਹੜੀ ਗੱਲ ਹੈ ਨਾ, ਉਹ ਕਰਨੀ ਬਹੁਤ ਅੱਛੀ ਗੱਲ ਹੈ।
ਅੱਛਾ ਬਾਪੂ ਜੀ, ਇੱਕ ਚੀਜ਼ ਨਾ ਹੋਰ ਦੇਖਣ ਨੂੰ ਮਿਲਦੀ ਹੈ ਕਿ ਜਦੋਂ ਵਿਆਹ ਹੁੰਦਾ, ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈ, ਚਾਹੇ ਉਹ ਅਰੇਂਜ ਮੈਰਿਜ ਹੋਵੇ, ਚਾਹੇ ਉਹ ਲਵ ਮੈਰਿਜ ਹੋਵੇ, ਕੁਝ ਸਮਾਂ ਤਾਂ ਸਭ ਕੁਝ ਠੀਕ ਰਹਿੰਦਾ, ਪਰ ਥੋੜ੍ਹੇ ਸਮੇਂ ਬਾਅਦ ਹੀ ਮਨਮੁਟਾਵ ਸ਼ੁਰੂ ਹੋ ਜਾਂਦੇ ਆ, ਲੜਾਈ ਝਗੜੇ ਸ਼ੁਰੂ ਹੋ ਜਾਂਦੇ ਆ। ਕਈ ਤਾਂ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਆ ਵੀ ਇਹਦੇ ਪਿੱਛੇ ਮਤਲਬ ਫਲਾਨੇ ਦਾ ਹੱਥ ਹੋਊਗਾ ਜਾਂ ਪੇਕਿਆਂ ਵੱਲੋਂ ਕਹਿੰਦੇ ਗਲਤ ਸਿੱਖਿਆ ਦਿੱਤੀ ਜਾਂਦੀ ਹੋਊਗੀ, ਮਤਲਬ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਪਰ ਇੱਥੇ ਕੀ ਕਾਰਨ ਲੱਗਦਾ ਤੁਹਾਨੂੰ ਵੀ ਜਦੋਂ ਵਿਆਹ ਹੁੰਦਾ ਉਦੋਂ ਸਭ ਕੁਝ ਠੀਕ ਹੁੰਦਾ, ਕਿ ਜਾਂਚਣਾ ਪੜਤਾਲਣਾ ਚਾਹੀਦਾ ਸਭ ਕੁਝ ਪਹਿਲਾਂ ਜਾਂ ਕਿਵੇਂ ਹੁੰਦਾ ਹੈ?
ਦੇਖੋ, ਇਹਦਾ ਜਿਹੜਾ ਆਪਾਂ ਅਰੇਂਜਡ ਮੈਰਿਜ ਕਹਿੰਦੇ ਨਾ, ਉਹ ਵੇਖਿਆ ਜਾਂਦਾ ਵੀ ਇਹਨਾਂ ਦੇ ਘਰ ਦਾ ਸੰਸਕਾਰ ਕਿਹੋ ਜਿਹਾ, ਲੜਕੀ ਵਾਲੇ ਦੇ ਘਰ ਦਾ, ਲੜਕੇ ਵਾਲਿਆਂ ਦੇ ਘਰ ਦਾ। ਹੁਣ ਜੇ ਦੋਨੇ ਘਰਾਂ 'ਚ ਸਾਰੇ ਜੀ ਸ਼ਰਾਬੀ ਕਬਾਬੀ ਹੋਣ ਤੇ ਉਹ ਪੰਜਾਬ 'ਚ ਮੰਨਿਆ ਜਾਂਦਾ ਵੀ ਇਹ ਘਰ ਵਸਦਾ ਨਹੀਂ, ਅਤੇ ਜੇ ਉਹ ਨਸ਼ਿਆਂ ਤੋਂ ਬਚਦੇ ਹੋਣ ਤਾਂ ਲੱਗਦਾ ਵੀ ਨਾ ਇਹ ਸੌਖੇ ਰਹਿਣਗੇ। ਇਹ ਚੀਜ਼ਾਂ ਸੰਸਕਾਰ ਵੀ ਘਰ ਦਾ ਬਹੁਤ ਪੇ ਕਰਦਾ। ਮੈਂ ਕਿਸੇ ਨੇ ਕੋਈ ਵੀ ਸਮੱਸਿਆ ਹੋਵੇ, ਬਜ਼ੁਰਗਾਂ ਵਿੱਚ ਬਹਿ ਕੇ ਨਾ ਉਹਦਾ ਹੱਲ ਨਿਕਲ ਜਾਂਦਾ। ਕਿਸੇ ਦੀ ਸਮੱਸਿਆ ਠੋਸੀ ਨਹੀਂ ਜਾਂਦੀ, ਸਮੱਸਿਆ ਦਾ ਹੱਲ ਕੱਢਣਾ ਚਾਹੀਦਾ ਹੈ। ਪਰ ਇਹ ਮੰਨ ਕੇ ਤੁਰੇ ਕਿ ਹਰ ਗੱਲ 'ਚ ਬੰਦਾ ਆਪਣੇ ਆਪ ਨੂੰ ਇਹ ਸਮਝੇ ਕਿ ਮੈਂ ਇਕੱਲਾ ਹੀ ਠੀਕ ਹਾਂ, ਘਰ ਦਾ ਦੂਜਾ ਕਈ ਵਾਰੀ ਦੂਜੇ ਵੀ ਠੀਕ ਹੁੰਦੇ ਆ। ਇੱਕ ਪੰਜਾਬੀ ਦਾ ਮੁਹਾਵਰਾ ਵੀ ਨਿਆਣਾ ਗੱਲ ਕਰੇ, ਸਿਆਣਾ ਖਿਆਲ ਕਰੇ। ਕਈ ਵਾਰੀ ਨਿਆਣੇ ਦੀ ਗੱਲ ਵੀ ਬਹੁਤ ਵਧੀਆ ਹੁੰਦੀ ਹੈ, ਪਰ ਗੱਲ ਤੁਹਾਡੇ ਖਿਆਲ ਕਰਨ 'ਤੇ ਹੈ ਕਿ ਅਸੀਂ ਉਹਦਾ ਕਿੰਨਾ ਖਿਆਲ ਕੀਤਾ, ਕਿੰਨੀ ਉਹਦੀ ਕਦਰ ਕੀਤੀ ਹੈ ਅਤੇ ਕਿੰਨੀ ਉਸ ਖਿਆਲ ਨੂੰ ਅਸੀਂ ਆਪਣੀ ਜ਼ਿੰਦਗੀ 'ਚ ਢਾਲਿਆ। ਇਸ ਕਰਕੇ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਬਹੁਤ ਆ ਨਾ ਐਕਸਟਰੀਮ 'ਤੇ ਨਹੀਂ ਜਾਣ ਦੀ ਲੋੜ ਹੁੰਦੀ। ਪਿਆਰ ਸਤਿਕਾਰ ਦੇ ਨਾਲ ਹਾਸੇ ਖੇਡੇ 'ਚ ਵੀ ਕਈ ਗੱਲਾਂ ਕ੍ਰੋਧ ਨਾਲੋਂ ਕਹਿਣ ਨਾਲੋਂ ਹੱਸ ਕੇ ਕਹਿ ਦਿੱਤੀਆਂ ਜਾਂਦੀਆਂ, ਕਈ ਛੋਟੇ ਜਿਹੇ ਮਖੌਲ 'ਚ ਕਹਿ ਦਿੱਤੀਆਂ ਜਾਂਦੀਆਂ, ਉਹਦੇ ਨਾਲ ਟਲ ਜਾਂਦੀਆਂ। ਕਈ ਵਾਰੀ ਆਪਾਂ ਲੱਪੜ ਮਾਰਦੇ ਹਾਂ, ਲੱਪੜ ਮਾਰਦੇ ਹਾਂ ਥੋੜ੍ਹਾ ਉਹਦੇ ਮੋਢੇ 'ਤੇ ਕਹਿੰਦੇ ਉਹ ਕਾਕਾ ਸਿਆਣੇ ਬਣੀਦਾ ਹੁੰਦਾ, ਇੰਨਾ ਵੀ ਕਾਫੀ ਹੁੰਦਾ। ਅਤੇ ਜੇ ਉਹਦੇ ਡਾਂਗ ਮਾਰੀ ਵੀ ਕਾਕਾ ਸਿਆਣੇ ਬਣੀਦਾ ਹੁੰਦਾ, ਉਹ ਤਾਂ ਕੋਈ ਗੱਲ ਨਹੀਂ ਨਾ ਬਣਦੀ। ਇਸ ਕਰਕੇ ਪਿਆਰ ਵੀ ਹੁੰਦਾ, ਸਤਿਕਾਰ ਵੀ ਹੁੰਦਾ, ਥੋੜ੍ਹਾ ਜਿਹਾ ਰੋਸਾ ਵੀ ਹੁੰਦਾ, ਥੋੜ੍ਹਾ ਜਿਹਾ ਗੁੱਸਾ ਵੀ ਹੁੰਦਾ, ਪਰ ਗੁੱਸਾ ਪਰਮਾਨੈਂਟ ਨਹੀਂ ਹੁੰਦਾ ਵੀ ਮੈਂ ਤਾਂ ਤੇਰੇ ਨਾਲ ਗੁੱਸਾ ਆ। ਗੁੱਸਾ ਪਰਿਵਾਰ ਨਾਲ ਗੁੱਸਾ ਕਾਹਦਾ ਹੁੰਦਾ? ਹੁਣ ਦੋ ਗੁੱਸੇ ਹੋ ਕੇ ਦੋ ਮਿੰਟ ਚਾਹ ਪੀਣ ਦੇ ਬਹਾਨੇ ਰਾਜੀ ਹੋ ਜਾਓ, ਘਰਦਿਆਂ ਨੇ ਚਾਹ ਪਿਆਤੀ ਰਾਜੀ ਹੋ ਜਾਓ, ਠੰਡੇ ਪਾਣੀ ਦਾ ਗਲਾਸ ਤਾਂ ਪੀਣ ਵਾਲੇ ਰਾਜੀ ਹੋ ਜਾਓ, ਲਓ ਭਾਈ ਚਾਹ ਪਾਣੀ ਪੀਓ। ਇਸ ਕਰਕੇ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ, ਇਹਨੂੰ ਬਹੁਤਾ ਦਿਲ 'ਤੇ ਲਾਉਣ ਦੀ, ਜੋ ਮੇਰਾ ਹੈ, ਮੇਰਾ ਮੈਂ ਹਾਂ ਤਿਹੱਤਰ ਚੁਹੱਤਰ ਸਾਲ ਦੀ ਉਮਰ ਵੀ, ਬਹੁਤੀਆਂ ਗੱਲਾਂ ਨੂੰ ਮਨ 'ਤੇ ਲਾਉਣ ਦੀ ਲੋੜ ਨਹੀਂ, ਉਹਨਾਂ ਨੂੰ ਸੁਭਾਵਿਕ ਤੌਰ 'ਤੇ ਪੁਰਾਣੇ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ, ਸਿਆਣੇ ਪੜ੍ਹੇ ਲਿਖੇ ਬੰਦਿਆਂ ਦੇ ਚਿੰਤਨ ਤੇ ਵਿਵੇਕ ਨਾਲ ਦੂਰ ਕੀਤਾ ਜਾ ਸਕਦਾ ਹੈ।
ਕੋਈ ਜਿਵੇਂ ਨਾ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਕਿ ਰਿਸ਼ਤੇ ਜਿਹੜੇ ਹੁੰਦੇ ਨੇ, ਕਿਉਂਕਿ ਰਿਸ਼ਤੇ ਬੜੇ ਪਿਆਰੇ ਹੁੰਦੇ ਨੇ, ਅਨਮੋਲ ਹੁੰਦੇ ਨੇ, ਚਾਹੇ ਉਹ ਪਤੀ ਪਤਨੀ ਦਾ ਰਿਸ਼ਤਾ ਹੋਵੇ, ਚਾਹੇ ਮਾਂ ਬਾਪ ਨਾਲ ਇੱਕ ਬੱਚੇ ਦਾ ਰਿਸ਼ਤਾ ਹੋਵੇ, ਚਾਹੇ ਭੈਣ ਭਰਾ ਦਾ ਰਿਸ਼ਤਾ ਹੋਵੇ, ਪਰ ਰਿਸ਼ਤਿਆਂ ਦੇ ਵਿੱਚ ਨਾ ਦਰਾੜ ਕਦੋਂ ਸ਼ੁਰੂ ਹੁੰਦੀ ਹੈ ਉਹ ਚੀਜ਼ ਦਾ ਪਤਾ ਨਹੀਂ ਲੱਗਦਾ। ਕਿਉਂਕਿ ਅੱਜ ਕੱਲ੍ਹ ਤਾਂ ਤਾਏ ਚਾਚਿਆਂ ਦੀ ਆਪਾਂ ਗੱਲ ਕਰ ਲਈਏ ਤਾਂ ਉਹ ਵੀ ਇੱਕ ਦੂਜੇ ਕਹਿੰਦੇ ਸ਼ਰੀਕ ਨੇ ਸਾਡੇ, ਤਾਂ ਜਾਂ ਮੰਨ ਲਓ ਇਹ ਚੀਜ਼ਾਂ ਸਭ ਕੁਝ ਹੁੰਦੀਆਂ, ਪਰ ਜਦੋਂ ਕਿਸੇ ਹੱਦ ਤੱਕ ਇੱਕ ਚੀਜ਼ ਹੁੰਦੀ ਹੈ ਕਿ ਪਰਿਵਾਰ ਚੰਗਾ ਲੱਗਦਾ, ਚਾਹੇ ਮਾਂ ਪਿਓ ਆ, ਚਾਹੇ ਜਦੋਂ ਕਹਿੰਦੇ ਬੰਦੇ ਦਾ ਵਿਆਹ ਹੋ ਜਾਂਦਾ ਤਾਂ ਫਿਰ ਸਾਰਾ ਕੁਝ ਵੱਖੋ ਵੱਖਰਾ ਹੋ ਜਾਂਦਾ, ਫਿਰ ਉਦੋਂ ਕਿਉਂ ਫਰਕ ਪੈਣਾ ਸ਼ੁਰੂ ਹੋ ਜਾਂਦਾ?
ਤੇ ਫਿਰ ਉਦੋਂ ਜਦੋਂ ਬੰਦਾ ਵਿਆਹ ਹੋ ਜਾਂਦਾ ਨਾ, ਉਹਨੂੰ ਐਂ ਲੱਗਦਾ ਵੀ ਮੈਨੂੰ ਹੁਣ ਮਾਂ ਬਾਪ ਦੀ ਲੋੜ ਨਹੀਂ, ਉਹਨੂੰ ਲੱਗਦਾ ਕਿਉਂਕਿ ਉਹਨੂੰ ਪੱਕੀ ਪਕਾਈ ਰੋਟੀ ਮਿਲਣ ਲੱਗ ਗਈ, ਅੱਗੇ ਬੇਬੇ ਨੂੰ ਕਹਿਣਾ ਪੈਂਦਾ ਸੀ, ਠੀਕ ਹੈ ਨਾ। ਇਸ ਕਰਕੇ ਥੋੜ੍ਹਾ ਜਿਹੀ ਇੰਡੀਪੈਂਡੈਂਸ ਤਾਂ ਆਉਂਦੀ ਹੈ। ਉਹ ਫਿਰ ਜਿਵੇਂ ਸੱਸ ਨੂੰਹਾਂ ਦੇ ਰਿਸ਼ਤੇ ਨੂੰ ਕਈ ਵਾਰੀ ਆਪਾਂ ਕਹਿੰਦੇ ਵੀ ਨਹੀਂ, ਸੱਸ ਨੂੰਹਾਂ ਦੇ ਰਿਸ਼ਤੇ ਦਾ ਵਿਗਾੜ ਵੀ ਠੀਕ ਨਹੀਂ। ਵੇਖੋ ਕਈ ਕਹਿਣੀਆਂ ਹੈ ਹਾਸੇ ਦੀ ਗੱਲ ਵੀ ਸੱਸ ਨੂੰਹ ਦੀ ਬਣਦੀ ਨਹੀਂ ਸੀ, ਪੁੱਤ ਵਿਚਾਲੇ ਆਇਆ ਬੈਠਾ, ਸ਼ਰੀਕਾ ਕਹਿੰਦਾ ਵੀ ਇਹਨਾਂ ਦੇ ਘਰੇ ਬੜਾ ਕਲੇਸ਼ ਹੈ। ਹੁਣ ਜਿਹੜੇ ਉਹਦੀ ਮਾਂ ਮੁੰਡੇ ਦੀ ਜਾਂਦੀ ਹੈ ਤੇ ਸ਼ਰੀਕਣੀ ਕਹਿੰਦੀ ਅੰਮਾ ਕੀ ਹਾਲ ਹੈ ਤੇਰੇ ਪੁੱਤ ਦਾ? ਆਂਹਦੀ ਪੁੱਤ ਮੇਰਾ ਕਾਹਦਾ, ਪੁੱਤ ਤਾਂ ਬਹੂ ਦਾ। ਮਾਂ ਨੇ ਪੁੱਤ ਬਹੂ ਦਾ ਬਣਾਤਾ। ਸੁਣ ਕੇ ਗਾਂ ਲੰਘ ਗਈ ਮਾਂ, ਐਤਨੇ ਸ਼ਰੀਕਣੀਆਂ ਦੂਜੀਆਂ ਆ ਗਈਆਂ ਤੇ ਮੁੰਡੇ ਦੇ ਘਰ ਵਾਲੇ ਨੂੰ ਮਿਲ ਗਈਆਂ ਤੇ ਮੁੰਡੇ ਦੇ ਘਰ ਵਾਲੇ ਨੂੰ ਕਹਿੰਦੀਆਂ ਕਿਉਂ ਕੁੜੇ ਕੀ ਹਾਲ ਹੈ ਤੇਰੇ ਖਸਮ ਦਾ? ਆਂਹਦੀ ਮੇਰਾ ਕਾਹਦਾ ਖਸਮ ਹੈ, ਖਸਮ ਤਾਂ ਮਾਂ ਦਾ। ਵੀ ਜਿਹਦਾ ਪੁੱਤ ਹੋਣਾ ਸੀ ਉਹਦਾ ਖਸਮ ਬਣਾਤਾ, ਜਿਹਦਾ ਖਸਮ ਹੋਣਾ ਸੀ ਉਹਦਾ ਪੁੱਤ ਬਣਾਤਾ। ਇਹੋ ਜਿਹੇ ਵੀ ਨਗੋਚ ਹੈਂ ਜਿਹੜੇ ਆਪਾਂ ਅਕਸਰ ਸੁਣਦੇ ਹਾਂ, ਇਹ ਸ਼ਰੀਕੇ ਕਬੀਲੇ 'ਚ ਕਰ ਲੈਂਦੇ ਆ। ਇਹ ਜਿਹੀਆਂ ਗੱਲਾਂ ਨੂੰ ਸਾਨੂੰ ਹਮੇਸ਼ਾ ਅੱਖੋਂ ਪਰੋਖੇ ਕਰ ਦੇਣੀਆਂ ਚਾਹੀਦੀਆਂ, ਕਿਉਂਕਿ ਜਿਵੇਂ ਕਹਿੰਦੇ ਸ਼ਰੀਕ ਮਰੇ ਤੇ ਵਿਹੜਾ ਮੋਕਲਾ, ਠੀਕ ਹੈ ਨਾ। ਤੇ ਜਿਹੜੇ ਕਹਿੰਦੇ ਸ਼ੱਕਾਂ ਪੂਰ ਦੇ ਅੰਮਾ ਦੇ ਜਾਏ ਤੇ ਚਾਚੇ ਤਾਏ ਮਤਲਬ ਦੇ, ਠੀਕ ਹੈ। ਇਸ ਕਰਕੇ ਇਹ ਸਮਾਜ ਦੇ ਵਿੱਚ ਇਹ ਰਿਸ਼ਤੇ ਹੈਗੇ। ਦੂਰ ਦਾ ਰਿਸ਼ਤਾ ਦੂਰ ਦਾ ਰਿਸ਼ਤਾ ਹੀ ਹੁੰਦਾ, ਨੇੜੇ ਦਾ ਰਿਸ਼ਤਾ ਨੇੜੇ ਦਾ ਰਿਸ਼ਤਾ। ਹੁਣ ਸਕੇ ਭੈਣ ਭਰਾ ਦੇ ਰਿਸ਼ਤੇ ਨਾਲ ਦੂਜਾ ਰਿਸ਼ਤਾ ਕਿਵੇਂ ਰਲ ਜੂਗਾ? ਬਹੁਤ ਭੂਆ ਦੇ ਪੁੱਤਾਂ ਦੇ ਬਰਾਬਰ ਸੱਤ ਬਗਾਨੇ ਦਾ ਰਿਸ਼ਤਾ ਕਿਵੇਂ ਰਲ ਜੂਗਾ? ਮਾਸੀਆਂ ਦੇ ਪੁੱਤਾਂ ਦੇ ਬਰਾਬਰ ਸੱਤ ਬਗਾਨੇ ਦਾ ਰਿਸ਼ਤਾ ਕਿਵੇਂ ਰਲ ਜੂਗਾ? ਨਹੀਂ। ਇਸ ਕਰਕੇ ਰਿਸ਼ਤਿਆਂ ਦਾ ਆਪਣਾ ਥਾਂ ਹੈ, ਆਪਣਾ ਨਿੱਘ ਹੈ, ਪਰ ਇਹ ਵੀ ਰਿਸ਼ਤਿਆਂ ਦੇ ਕਰਕੇ, ਆਪਦੇ ਨਿੱਘ ਦੇ ਕਰਕੇ ਕਿਸੇ ਦੂਜੇ ਨੂੰ ਅੱਗ 'ਚ ਨਹੀਂ ਝੋਕਣਾ ਚਾਹੀਦਾ। ਇਹ ਸਾਡੇ 'ਚ ਹਿਊਮਨ ਟੱਚ, ਮਨੁੱਖੀ ਕਦਰਾਂ ਕੀਮਤਾਂ, ਮਨੁੱਖੀ ਹਮਦਰਦੀ ਹੋਣੀ ਚਾਹੀਦੀ ਹੈ।
ਜੀ ਇੱਕ ਚੀਜ਼ ਨਾ ਹੋਰ ਘਰਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ ਕਿ ਲੋਕ ਮਤਲਬ ਇਸ ਚੀਜ਼ ਤੋਂ ਬੜੇ ਪਰੇਸ਼ਾਨ ਨੇ, ਹਨਾ, ਕਿ ਜਦੋਂ ਕਿ ਨਵੇਂ ਰਿਸ਼ਤੇ ਦੀ ਸ਼ੁਰੂਆਤ ਹੁੰਦੀ ਹੈ ਤੇ ਜਦੋਂ ਵਿਆਹ ਦੀ ਆਪਾਂ ਗੱਲ ਕਰਦੇ ਹਾਂ, ਜਦੋਂ ਵਿਆਹ ਹੁੰਦਾ ਤੇ ਤੁਸੀਂ ਜਿਵੇਂ ਗੱਲ ਕੀਤੀ ਸੀ ਕਈ ਵਾਰੀ ਪਰਿਵਾਰ ਸ਼ਰਾਬੀ ਕਬਾਬੀ ਹੁੰਦਾ ਤੇ ਕਈ ਵਾਰੀ ਕੋਈ ਨਸ਼ੇ ਪੱਤੇ ਕਰਦਾ ਮਿਲ ਜਾਂਦਾ, ਪਰ ਕਈ ਪਰਿਵਾਰ ਨਾ ਅਜਿਹੇ ਵੀ ਹੈਗੇ ਆ ਜੋ ਨਾ ਕੋਈ ਨਸ਼ਾ ਪੱਤਾ ਕਰਦੇ ਆ, ਨਾ ਕੋਈ ਸ਼ਰਾਬੀ ਕਬਾਬੀ ਨੇ, ਨਾ ਕੋਈ ਹੋਰ ਸਮੱਸਿਆ ਹੈਗੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਕਲੇਸ਼ ਜਿਹੜਾ ਪੈਂਦਾ, ਉੱਥੇ ਕੀ ਕਾਰਨ ਹੋ ਸਕਦੇ ਆ?
ਹਾਂ, ਉੱਥੇ ਤਾਂ ਕੋਈ ਨਾ ਕੋਈ ਲਾਲਚ ਜ਼ਰੂਰ ਹੁੰਦਾ, ਜਾਂ ਤਾਂ ਪੁੱਤ ਵਾਲੇ ਨੂੰ ਜ਼ਿਆਦਾ ਹੁੰਦਾ।
ਕਿ ਪੰਜਾਬੀ ਸੱਭਿਆਚਾਰ ਦੇ ਵਿੱਚ ਪੁੱਤਰਾ ਲਾਲਚੀ ਹੁੰਦਾ ਹੈ, ਇਹ ਪੱਕੀ ਗੱਲ ਹੈ, ਮੰਨਣਾ ਭਾਵੇਂ ਨਾ ਮੰਨਣਾ, ਲਾਲਚੀ ਹੁੰਦਾ। ਉਹ ਕਹਿੰਦਾ ਵੀ ਸਹੁਰੇ ਮੈਨੂੰ ਆਹ ਵੀ ਦੇ ਦੇਣ, ਆਹ ਵੀ ਦੇ ਦੇਣ, ਆਹ ਵੀ ਦੇ ਦੇਣ। ਸਹੁਰਿਆਂ ਦੇ ਘਰੋਂ ਜੋ ਮਰਜ਼ੀ ਆ ਜੇ, ਸੁੱਤਾ ਪਿਆ ਵੀ ਖਾਣ ਨੂੰ ਜੀ ਕਰਦਾ ਉਹਦਾ, ਠੀਕ ਹੈ ਨਾ? ਅਤੇ ਆਪ ਕੁਛ ਵੀ ਨਾ ਦੇਵੇ ਹੈਂ, ਅਤੇ ਉਹਨੂੰ ਕਹਿੰਦੇ ਕੋਈ ਗੱਲ ਨਹੀਂ, ਸਹੁਰੇ ਆਇਆ, ਸ਼ਰਾਬਾਂ ਵੀ ਪੀ ਸਕਦੇ ਹਾਂ, ਲਲਕਾਰੇ ਵੀ ਮਾਰ ਸਕਦੇ ਹਾਂ, ਵੇਲੇ ਕੁਵੇਲੇ ਵੀ ਆ ਸਕਦੇ ਹਾਂ, ਮੰਦਾ ਚੰਗਾ ਵੀ ਬੋਲ ਸਕਦੇ, ਉੱਚਾ ਨੀਵਾਂ ਵੀ ਬੋਲ ਜਾਂਦੇ ਆ, ਸਾਰੇ ਪ੍ਰਕਾਰ ਦਾ। ਇਹ ਸਾਡੇ ਸੱਭਿਆਚਾਰ ਦੇ ਵਿੱਚ ਕੁਛ ਭੈੜਾਂ ਨੇ, ਇਹ ਦੂਰ ਕੀਤੀਆਂ ਜਾਣੀਆਂ ਚਾਹੀਦੀਆਂ। ਹੁਣ ਇਹ ਸਾਨੂੰ ਇਸ ਯੁੱਗ ਤੋਂ ਥੋੜ੍ਹਾ ਜਿਹਾ ਅੱਗੇ ਵੀ ਜਾਣਾ ਪਊ। ਇਹਦਾ ਇਲਾਜ ਵਿੱਦਿਆ ਹੀ ਹੈ। ਵਿੱਦਿਆ ਵਿੱਦਿਆ ਦੇ ਨਾਲ ਰਿਸ਼ਤੇ ਠੀਕ ਹੋ ਜਾਂਦੇ ਆ। ਅਨਪੜ੍ਹਾਂ ਦੇ ਰਿਸ਼ਤੇ ਕਈ ਵਾਰੀ ਜ਼ਿਆਦਾ ਖਰਾਬ ਹੋ ਜਾਂਦੇ ਆ, ਕਿਉਂਕਿ ਉਹਨਾਂ ਨੂੰ ਵੀ ਸਮਝਾਉਣ ਵਾਲਾ ਹੁੰਦਾ। ਹਾਂ, ਬਥੇਰੇ ਪੜ੍ਹੇ ਲਿਖਿਆਂ ਦੇ ਰਿਸ਼ਤੇ ਜਿਹੜੇ ਉਹਨਾਂ ਦੇ ਵੀ ਟੁੱਟਦੇ ਆ, ਚਲੋ ਟੁੱਟਦੇ ਆ ਅਤੇ ਆਪਣਾ ਰਾਹ ਵੱਖਰਾ ਕਰ ਲੈਂਦੇ ਆ, ਘੱਟੋ ਘੱਟ ਡਾਂਗ ਸੋਟੀ ਤਾਂ ਨਹੀਂ ਕਰਦੇ। ਇਸ ਵਿੱਦਿਆ ਬਹੁਤ ਜ਼ਰੂਰੀ ਹੈ, ਮਨੁੱਖੀ ਕਦਰਾਂ ਕੀਮਤਾਂ ਬਹੁਤ ਜ਼ਰੂਰੀ ਹੈ, ਧੀਆਂ ਪੁੱਤਾਂ ਦੇ ਰਿਸ਼ਤਿਆਂ ਦਾ ਮੋਹ ਹੈ ਜਿਹੜਾ, ਉਹ ਵੀ ਬੜਾ ਜ਼ਰੂਰੀ।
ਸੋ bapu balkaur singh ਗਿੱਲ ਇਸ ਟਾਈਮ ਜਿਹੜੇ ਮੇਰੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਪਰਿਵਾਰਕ ਸਾਂਝਾਂ ਹੁੰਦੀਆਂ ਨੇ ਕਿੰਨੀਆਂ ਮਜ਼ਬੂਤ ਹੁੰਦੀਆਂ ਨੇ, ਪਰਿਵਾਰ ਦੇ ਵਿੱਚ ਜੋ ਕਲੇਸ਼ ਹੁੰਦਾ ਹੈ ਉਸ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ ਹੈ, ਕਿਵੇਂ ਪਰਿਵਾਰ ਦੇ ਵਿੱਚ ਰਲ ਮਿਲ ਕੇ ਰਿਹਾ ਜਾ ਸਕਦਾ ਹੈ। ਕਈ ਜਾਣਕਾਰੀਆਂ, ਕਈ ਅਹਿਮ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਜੋ ਵੀ ਇਹ ਗੱਲਾਂ ਨੇ ਇਹ ਉਮਰ ਦੇ ਹਿਸਾਬ ਨਾਲ, ਤਜਰਬੇ ਦੇ ਹਿਸਾਬ ਨਾਲ ਇਹ ਗੱਲਾਂ ਹੁੰਦੀਆਂ ਨੇ। ਤੇ ਬਾਪੂ ਜੀ ਨੇ ਆਪਣੇ ਤਜਰਬੇ ਦੇ ਹਿਸਾਬ ਨਾਲ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੇ ਰਿਸ਼ਤੇ ਨੇ ਉਹਨਾਂ ਵਿੱਚ ਜਦੋਂ ਦਰੇੜਾਂ ਪੈ ਜਾਂਦੀਆਂ, ਤਰੇੜਾਂ ਪੈ ਜਾਂਦੀਆਂ, ਤਾਂ ਉਹਨਾਂ ਨੂੰ ਕਿਵੇਂ ਭਰਿਆ ਜਾ ਸਕਦਾ ਹੈ, ਕਿਵੇਂ ਇੱਕ ਹੀ ਛੱਤ ਥੱਲੇ ਪਿਆਰ ਤੇ ਇੱਜ਼ਤ ਸਨਮਾਨ ਦੇ ਨਾਲ ਰਿਹਾ ਜਾ ਸਕਦਾ ਹੈ। ਸੋ ਤੁਸੀਂ ਸਾਡੇ ਨਾਲ ਜੁੜੇ ਹੋ the city headlines ਦੇਖ ਰਹੇ ਹੋ। ਮੈਂ ਤੁਹਾਡਾ ਦੋਸਤ ਗਗਨ ਸਮਾਤ, ਨਾਲ ਕੈਮਰਾਮੈਨ ਗੁਰਸੰਤ ਸਮਾਤ।